ਸ੍ਰੀ ਅਕਾਲ ਦੋਸਤੋ, ਤੁਹਾਨੂੰ ਜਿਵੇਂ ਪਤਾ ਹੈ ਜੋ ਹਾਲਾਤ ਨੇ ਹੁਣ ਆਪਣਾ ਜ਼ਿਮੀਂਦਾਰਾਂ ਦੇ, ਹੁਣ ਆਪਾਂ ਨੂੰ ਕਣਕ ਜੀਰੀ ਤੋਂ ਬਾਹਰ ਨਿਕਲਣਾ ਪੈਣਾ। ਹੁਣ ਜਿਵੇਂ ਆਪਾਂ ਵੀ ਹੁਣ ਐਕਸਪੈਰੀਮੈਂਟ ਜਿਵੇਂ ਕਰ ਰਹੇ ਹਾਂ, ਹੁਣ ਆਪਾਂ ਧਰੇਕਾਂ ਦੇ ਹਾਈਬ੍ਰਿਡ ਧਰੇਕਾਂ ਦੇ ਬੀਜ ਲੈ ਕੇ ਆਏ ਹਾਂ। ਇਹਨਾਂ ਦੀ ਆਪਾਂ ਹੁਣ ਬੂਟੇ ਤਿਆਰ ਕਰ ਰਹੇ ਹਾਂ, ਤਾਂ ਇਹ ਐਕਸਪੈਰੀਮੈਂਟ ਹੈ, ਮਤਲਬ ਕੋਈ ਤੀਹ ਚਾਲੀ ਬੂਟੇ ਆਪਾਂ ਤਿਆਰ ਕਰਾਂਗੇ ਤੇ ਉਹਨਾਂ ਨੂੰ ਆਪਾਂ ਦੇਖਾਂਗੇ। ਜਿਵੇਂ ਮੈਂ ਹੁਣ ਮਾਰਕੀਟ ਤੋਂ ਪਤਾ ਕੀਤਾ, ਦੋ ਸਾਲ ਦੀ ਧਰੇਕ ਹੈ ਜਿਹੜੀ ਸੱਤ ਸੌ, ਅੱਠ ਸੌ, ਹਜ਼ਾਰ ਰੁਪਏ ਤੱਕ ਵੀ ਵੇਚ ਜਾਂਦੀ ਜੇ ਵਧੀਆ ਆਪਣੀ ਧਰੇਕ ਹੋਵੇ। ਤਾਂ ਆਪਾਂ ਜੇ ਇੱਕ ਕਿੱਲੇ ਦੇ ਵਿੱਚ ਸੋਲਾਂ ਸੌ ਬੂਟਾ ਲਾ ਸਕਦੇ ਹਾਂ, ਹਰ ਆਪਣਾ ਗੱਜ ਦੇ ਆਪਣਾ ਹਰ ਕਰਮ ਤੇ, ਸੋਰੀ, ਚਾਲੀ ਕਰਮ ਇੱਧਰ ਨੂੰ, ਚਾਲੀ ਕਰਮ ਇੱਧਰ ਨੂੰ, ਸੋਲਾਂ ਸੌ ਬੂਟਾ ਲੱਗਦਾ ਭਰਾਵੋ ਆਪਣਾ। ਜੇ ਸੋਲਾਂ ਸੌ ਬੂਟਾ ਆਪਣਾ ਹਜ਼ਾਰ ਰੁਪਏ ਦਾ ਵਿਕਦਾ ਤਾਂ ਸੋਲਾਂ ਲੱਖ ਦਾ ਆਪਣਾ ਦੋ ਸਾਲ ਦੇ ਵਿੱਚ ਘੱਟੋ ਘੱਟ ਆਪਣੀ ਵਿਕਦੀ ਹੈ। ਕਿਉਂ ਨਾ ਆਪਾਂ ਐਵੇਂ ਦੇ ਖੇਤੀਆਂ ਵਾਲੇ ਪਾਸੇ ਹੋਈਏ ਜਿਹੜੀਆਂ ਖੇਤੀਆਂ ਦੇ ਵਿੱਚ ਆਪਾਂ ਨੂੰ ਪ੍ਰੋਫਿਟ ਦੇਖਦਾ ਹੋਵੇ। ਚਲੋ ਮੈਂ ਤਾਂ ਇਹ ਕਹਿੰਦਾ ਕਿ ਸਬਜ਼ੀਆਂ ਆਹ ਰੁੱਖਾਂ ਦੀ ਬਾਗਬਾਨੀ ਵਾਲੇ ਪਾਸੇ ਹੋਵੋ, ਕਣਕ ਜੀਰੀ ਦਾ ਖਹਿੜਾ ਛੱਡੋ ਤੇ ਆਉਣ ਵਾਲੇ ਵਿਕਾਸ ਵਾਲੇ ਪਾਸੇ ਤੋਂ। ਹੁਣ ਦੇਖੋ ਆਪਾਂ ਘਰ ਦੇ ਹੀ ਲਿਫਾਫੇ ਜਿਹੜੇ ਪੈਕਿੰਗ ਵਾਲੇ ਨੇ ਉਹ ਵਰਤਦੇ ਪਏ ਹਾਂ, ਕੋਈ ਆਪਾਂ ਘੱਟ ਖਰਚੇ ਵਿੱਚ। ਇਹਦੇ ਵਿੱਚ ਹੁਣ ਆਪਾਂ ਜਿਹੜੀ ਕੋਕੋ ਫੀਟ ਹੁੰਦੀ ਏ ਉਹ ਪਾਈਏ ਤੇ ਨਾਲ ਰੂੜੀ ਏ ਤੇ ਨਾਲ ਆਪਣੀ ਪਦਾਨ ਏ ਤੇ ਪਦਾਨ ਦੇ ਨਾਲ ਆਪਣੀ ਮਿੱਟੀ ਏ। ਸਿੰਪਲ ਤੀਹ ਤੀਹ ਪਰਸੈਂਟ ਸਾਰੀ ਚੀਜ਼ਾਂ ਨੇ, ਜੋ ਪਦਾਨ ਪੰਜ ਪਰਸੈਂਟ ਤੇ ਪੰਜ ਕੁ ਪਰਸੈਂਟ ਪਾਣੀ। ਤੇ ਆਜੋ ਹੁਣ ਤੁਹਾਨੂੰ ਮੈਂ ਪਨੀਰੀ ਵੀ ਦਿਖਾਣਾ ਅੱਗੇ, ਜਿਵੇਂ ਆਪਾਂ ਜਿਹੜੀ ਪਨੀਰੀਆਂ ਦੀ ਤਿਆਰੀ ਕੀਤੀ ਹੋਈ ਏ, ਸਬਜ਼ੀਆਂ ਦੀ ਪਨੀਰੀ। ਇੱਥੇ ਦੇਖੋ ਥੋੜੀ ਥਾਂ ਤੇ ਆ, ਕਿਉਂਕਿ ਅਜੇ ਆਪਾਂ ਐਕਸਪੈਰੀਮੈਂਟ ਕਰ ਰਹੇ ਹਾਂ। ਇਹਦੇ ਥੱਲੇ ਆਪਾਂ ਲਾਈ ਹੋਈ ਏ ਮਿਰਚਾਂ ਦੀ ਪਨੀਰੀ, ਜੇ ਵਧੀਆ ਤਰੀਕੇ ਨਾਲ ਸੈੱਟ ਹੋ ਗਈ। ਇਹਦੇ ਇਹਦੇ ਆਪਣਾ ਦੇਖੋ, ਅਜੇ ਕੱਲ੍ਹ ਪਰਸੋਂ ਹੀ ਬੀਜੀ ਏ, ਥੋੜੀ ਸਲਾਬ ਕਰਕੇ ਇਹਦੇ ਵਿੱਚ ਵੀ ਰੂੜੀ, ਮਿੱਟੀ, ਕੋਕੋ ਫੀਟ ਪਾ ਕੇ ਲਾਈਨਾਂ ਦੇ ਵਿੱਚ ਪਨੀਰੀ ਦੇ ਥੋੜੇ ਥੋੜੇ ਬੀਜ ਲਾ ਕੇ ਬੀਜੇ ਨੇ, ਕੋਈ ਮਿਰਚਾਂ ਦਾ ਬੀਜ ਬਹੁਤ ਬਰੀਕ ਹੁੰਦਾ। ਤੇ ਹੁਣ ਤੁਹਾਨੂੰ ਮੈਂ ਦੂਜੀ ਪਨੀਰੀ ਦਿਖਾਣਾ ਆਪਣੀ, ਜਿਹੜੀ ਬਲਬ ਦੇ ਹੇਠਾਂ ਬੀਜੀ ਏ। ਆਜੋ, ਆਹ ਦੇਖੋ ਮਿੱਤਰੋ, ਇਹ ਆਪਾਂ ਪਨੀਰੀ ਤਿਆਰ ਕਰ ਰਹੇ ਹਾਂ। ਇਹਦੇ ਵਿੱਚ ਨਾ ਆਪਾਂ ਜ਼ੁਕੀਨੀ ਦੇ ਬੂਟੇ ਨੇ, ਘੀਏ ਦੇ ਬੂਟੇ ਨੇ ਤੇ ਮੋਟੇ ਘੀਏ ਦੇ ਬੂਟੇ ਨੇ। ਇਹ ਬਲਬ ਦੇ ਥੱਲੇ ਜਲਦੀ ਪੈਦਾਵਾਰ ਹੋਈ ਦੀ। ਇਹਦੇ ਵਿੱਚ ਵੀ ਆਪਾਂ ਉਹੀ ਮਟੀਰੀਅਲ ਵਰਤਿਆ ਜਿਹੜਾ ਆਪਾਂ ਧਰੇਕ ਦੇ ਮਟੀਰੀਅਲ ਵਿੱਚ ਵਰਤਦੇ ਪਏ ਹਾਂ। ਤੇ ਇਹ ਮੈਨੂੰ ਇਹ ਤੀਜਾ ਦਿਨ ਹੋ ਗਿਆ, ਮੈਂ ਕੱਲ੍ਹ ਹੀ ਬੂਟਾ ਦੇਖਿਆ, ਬੂਟਾ ਪੁੰਗਰਨ ਲੱਗ ਪਿਆ। ਜੇ ਆਪਾਂ ਇਹੀ ਬਾਹਰ ਲਾਉਂਦੇ ਤਾਂ ਬਾਹਰ ਘੱਟੋ ਘੱਟ ਵੀਹ ਪੱਚੀ ਦਿਨ, ਤੀਹ ਦਿਨ, ਚਾਲੀ ਦਿਨ ਬਾਅਦ ਬੂਟਾ ਬਾਹਰ ਆਉਣਾ ਸੀ। ਐਵੇਂ ਮਿੱਤਰੋ ਹੁਣ ਆਪਾਂ ਇਹਨੂੰ ਜਿਵੇਂ ਮਹੀਨੇ ਦੇ ਵਿੱਚ ਇਹ ਵਧੀਆ ਬੂਟਾ ਬਣ ਜਾਏਗਾ, ਫਿਰ ਖੇਤ ਵਿੱਚ ਲਾਓ ਤੇ ਤੁਹਾਨੂੰ ਅਗੇਤੀ ਜਿਵੇਂ ਆਪਾਂ ਮੰਨ ਲਓ ਤੁਹਾਨੂੰ ਮਾਰਚ ਦੇ ਵਿੱਚ ਘੀਆ ਮਿਲ ਜਾਏਗਾ, ਮਾਰਚ ਅਪ੍ਰੈਲ 'ਚ, ਜਦੋਂ ਲੋਆਂ ਚੱਲਦੀਆਂ ਹੁੰਦੀਆਂ ਨੇ, ਘੀਏ ਦਾ ਰੇਟ ਸੌ ਰੁਪਏ ਹੁੰਦਾ। ਉਸ ਟਾਈਮ ਆਪਾਂ ਨੂੰ ਘੀਆ ਮਿਲੇਗਾ, ਜ਼ੁਕੀਨੀ ਮਿਲੇਗੀ ਤੇ ਆਪਾਂ ਉਸ ਟਾਈਮ ਵਧੀਆ ਪੈਸਾ ਕਮਾ ਸਕਦੇ ਹਾਂ ਤੇ ਵਧੀਆ ਖੇਤੀ ਕਰ ਸਕਦੇ ਹਾਂ। ਆਓ ਵੀਰੋ, ਹੁਣ ਕਣਕ ਜੀਰੀ ਨੂੰ ਛੱਡ ਕੇ ਸਬਜ਼ੀਆਂ ਵਾਲੇ ਪਾਸੇ ਹੋਈਏ। ਧੰਨਵਾਦ।